ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਣ ਸੁਹੇਲੇ। ਰਖੋ ਰਾਖਣਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ।
ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸ਼ਬਦ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਆ ਰਹੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਖੇਮ ਸਾਂਤ ਰਿੱਧ ਨਵ ਨਿਧ ਬੁੱਧ ਗਿਆਨ ਸਰਬ ਤਹਿ ਸਿੱਧ। ਇਹ ਪਾਵਨ ਸ਼ਬਦ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੀ ਮੁਬਾਰਕ ਰਸਨਾ ਤੋਂ, ਜੋ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਹੈ, 24ਵਾਂ ਸ਼ਲੋਕ ਹੈ, 24ਵੀਂ ਸ਼ਲੋਕ ਦੀ ਜਿਹੜੀ ਅਸ਼ਟਪਦੀ ਹੈ, ਛੇਵਾਂ ਸ਼ਬਦ ਹੈ, ਛੇਵੀਂ ਪੌੜੀ ਹੈ। ਸ਼ਬਦ ਹੈ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪਰਮਾਤਮਾ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਪਰਮਾਤਮਾ ਦੇ ਗੁਣ ਬਿਆਨ ਕਰਦੇ ਪਏ ਨੇ। ਖੇਮ ਹੁੰਦਾ ਹੈ ਅਟਲ ਸੁੱਖ। ਇੱਕ ਸੁੱਖ ਸਾਡਾ ਜੋ ਅਸੀਂ ਮੰਨ ਲਏ, ਖੁਸ਼ੀਆਂ ਨੂੰ ਮੰਨ ਲਿਆ, ਮਾਇਆ ਨੂੰ ਮੰਨ ਲਿਆ, ਰੁਤਬਿਆਂ ਨੂੰ ਮੰਨ ਲਿਆ ਅਤੇ ਤੰਦਰੁਸਤੀਆਂ ਨੂੰ ਅਸੀਂ ਸੁੱਖ ਮੰਨ ਲਏ। ਸਤਿਗੁਰੂ ਤੇ ਇੱਥੇ ਤੱਕ ਕੇਤਿਆ ਦੂਖ ਭੂਖ ਸਦ ਮਾਰ, ਕਿ ਜਿਹੜੀ ਚੀਜ਼ ਤੈਨੂੰ ਰੱਬ ਤੋਂ ਦੂਰ ਕਰੇ, ਭਾਵੇਂ ਤੇਰੀ ਮਾਇਆ ਹੈ, ਤੇਰੀ ਮਹਿਲ ਮਾੜੀਆਂ ਨੇ, ਤੇਰਾ ਪਰਿਵਾਰ ਹੈ, ਤਾਂ ਉਹ ਤੇਰੇ ਲਈ ਦੁਖਦਾਈ ਹੈ। ਸੁੱਖ ਦੇਣ ਵਾਲੀ, ਜੇ ਤੈਨੂੰ ਭੁੱਖ ਹੈ, ਭੁੱਖ ਦੇ ਜਰੀਏ ਰੱਬ ਦੇ ਦਰ ਤੇ ਆ ਗਿਆ, ਇੱਥੇ ਤੂੰ ਪ੍ਰਵਾਨ ਹੋ ਗਿਆ, ਤੇਰੀ ਭੁੱਖ ਵੀ ਇੱਥੇ ਇਹ ਭਾਗਾਂ ਵਾਲੀ ਹੈ।
ਤੈਨੂੰ ਦੁੱਖ ਪਿਆ ਕਿਸੇ ਤੇਰੀ ਕਾਰਨ, ਤੈਨੂੰ ਦੁੱਖ ਦੇ ਵਿੱਚ ਹੈ, ਦੁੱਖ ਦੇ ਵਿੱਚ ਤੜਫਦਾ ਹੋਇਆ ਗੁਰੂ ਦੇ ਕੋਲ ਆਇਆ, ਸਤਿਗੁਰੂ ਕਹਿੰਦੇ ਤੇਰਾ ਤਾਂ ਭਾਗਾਂ ਵਾਲਾ ਦੁਖੀ ਹੋਇਆ, ਤੇਰੀ ਮਾਇਆ, ਤੇਰੇ ਰੁਤਬੇ, ਤੇਰੇ ਐਸ਼ੋ ਆਰਾਮ ਦੀ ਜ਼ਿੰਦਗੀ, ਇਹ ਤਾਂ ਰੱਬ ਤੋਂ ਤੈਨੂੰ ਦੂਰ ਕਰਦੀ ਹੈ। ਦੁੱਖ ਦੇ ਵਿੱਚ ਗੁਰੂ ਦੇ ਕੋਲ ਆਇਆ, ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਕਿ ਸਤਿਗੁਰੂ ਤਾਂ ਤੁਹਾਡੀ ਦਾਤ ਸੀ, ਅਸੀਂ ਤੁਹਾਡੇ ਦਰ 'ਤੇ ਆਏ ਤੇ ਇੱਦਾਂ ਦੇ ਹੋਏ ਹਾਂ, ਝੋਲੀ ਦੇ ਵਿੱਚ ਖੇਮ ਪੈ ਗਿਆ। ਖੇਮ ਹੁੰਦਾ ਸਦਾ ਅਟਲ ਸੁੱਖ, ਜਿਹੜਾ ਆ ਗਿਆ, ਜਿਹੜਾ ਨਾ ਜਾਵੇ ਉਹਨੂੰ ਅਟਲ ਸੁੱਖ ਕਹਿੰਦੇ ਨੇ। ਸ਼ਾਂਤ ਹੁੰਦਾ ਮਨ ਦਾ ਟਿਕਾਊ। ਰਿੱਧ ਹੁੰਦੀ ਹੈ ਜਿਹੜੀ ਯੋਗ ਦੀਆਂ ਤਾਕਤਾਂ, ਜਿਵੇਂ ਅਸੀਂ ਨੇ ਯੋਗ ਕਰਨਾ ਹੈ, ਸਾਡੇ ਯੋਗ ਦੇ ਵਿੱਚ ਆਉਂਦਾ ਅਸੀਂ ਨੇ ਦਾਨ ਪੁੰਨ ਕਰਨਾ ਹੈ, ਸਾਡੇ ਯੋਗ ਦੇ ਵਿੱਚ ਆਉਂਦਾ ਕਿਸੇ ਦੀ ਹੈਲਪ ਕਰਨੀ ਹੈ, ਅਸੀਂ ਨੇ ਯੋਗ ਕਰਨਾ, ਮਾਇਆ ਤੱਕ ਦਾਨ ਕਰਨਾ ਵੀ ਯੋਗ ਦੇ ਵਿੱਚ ਹੈ। ਜਿਹੜੇ ਸਰੀਰ ਦੇ ਨਾਲ ਅਸੀਂ ਕਰਦੇ ਹਾਂ, ਸਰੀਰ ਦੇ ਤਲ 'ਤੇ, ਉਹ ਯੋਗ ਆ ਗਿਆ। ਰਿੱਧ ਹੁੰਦਾ ਜੋਗ ਅਤੇ ਸਿੱਧ ਹੁੰਦਾ ਜਿਸ ਤਰ੍ਹਾਂ ਜਿਹੜੀਆਂ ਨਵ ਨਿਧ ਸਿੱਧ, ਜਿਹੜਾ ਸਿੱਧਿਆ ਜਾਵੇ, ਮਤਲਬ ਸਾਧਣ ਦੀ ਕੋਸ਼ਿਸ਼ ਕਰ ਰਹੇ ਆ। ਨਿਧ ਹੁੰਦੇ ਨੇ ਨੌ ਖਜ਼ਾਨੇ, ਇਹ ਜਗਤ ਦੇ ਜਿਹਦੇ ਵਿੱਚ ਸਾਰੇ ਪਦਾਰਥ ਆਉਂਦੇ ਨੇ ਜਿਹੜੇ ਸ੍ਰੇਸ਼ਟ ਨੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਖੇਮ ਤੇਰੀ ਝੋਲੀ ਦੇ ਵਿੱਚ, ਸ਼ਾਂਤੀ ਤੇਰੀ ਝੋਲੀ ਦੇ ਵਿੱਚ, ਰਿੱਧ ਤੇਰੀ ਝੋਲੀ ਦੇ ਵਿੱਚ, ਸਿੱਧ ਤੇਰੀ ਝੋਲੀ ਦੇ ਵਿੱਚ, ਨਵ ਨਿਧ ਤੇਰੀ ਝੋਲੀ ਦੇ ਵਿੱਚ, ਬੁੱਧ ਗਿਆਨ ਸਰਬ ਤੈ ਸਿੱਧ। ਜਦੋਂ ਤੇਰੇ ਕੋਲ ਬੁੱਧੀ ਹੈ ਨਾ, ਬੁੱਧੀ ਦੇ ਨਾਲ ਮੰਨ ਲਓ ਸਿੱਧ ਹੁੰਦਾ, ਸਿੱਧ ਹੁੰਦੀ ਹੈ ਜਿਹੜੀ ਅਸੀਂ ਕਰਾਮਾਤ ਕਰਨੀ, ਕਰਾਮਾਤ ਸਾਡੇ ਕਰਮ। ਸਾਡੇ ਕੋਲ ਰੱਬ ਨੇ ਇਤਨੀ ਤਾਕਤ ਦਿੱਤੀ ਹੈ ਕਰਮਾਂ ਦੀ, ਇਨਸਾਨ ਇਹ ਨਰਕ ਦੇ ਵਿੱਚ ਪੈ ਵੀ ਗਿਆ, ਆਪ ਵੀ ਇਹ ਨਰਕ ਦੇ ਵਿੱਚੋਂ ਨਿਕਲ ਸਕਦਾ, ਦੂਜਿਆਂ ਨੂੰ ਵੀ ਕੱਢ ਸਕਦਾ। ਸਤਿਗੁਰੂ ਤਾਂ ਇਨਸਾਨ ਨੂੰ ਇੱਥੇ ਤੱਕ ਖੁੱਲ੍ਹ ਦੇ ਰਹੇ ਨੇ, ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਕਿ ਬਿਨਾਂ ਸਵਾਸਾਂ ਤੋਂ ਤੈਨੂੰ ਰੱਖਿਆ ਜਾ ਸਕਦਾ, ਪ੍ਰਭ ਭਾਵੈ ਤਾਂ ਮਾਰ ਜਵਾਲੈ, ਮਰੇ ਹੋਏ ਨੂੰ ਜਿਉਂਦਾ ਕਰ ਸਕਦੇ ਨੇ। ਹੁਣ ਉਹ ਤਾਕਤਾਂ ਜਿਹੜੀਆਂ ਨੇ ਇਨਸਾਨ ਦੇ ਕੋਲ ਨੇ, ਮਰੇ ਹੋਏ ਨੂੰ ਜਿਉਂਦਾ ਕਰਨਾ, ਬਿਨਾਂ ਸਵਾਸਾਂ ਤੋਂ ਰੱਖਣਾ, ਅਤੇ ਬਕਾਇਦਾ ਇਹ ਸਾਡੇ ਇਤਿਹਾਸ ਦੇ ਵਿੱਚ ਹੈ। ਜਿਹਦਾ ਦੋ ਫਾੜ ਸਰੀਰ ਹੋ ਗਿਆ, ਦੋ ਫਾੜਾਂ ਦੇ ਵਿੱਚੋਂ ਆਵਾਜ਼ ਕਿਵੇਂ ਆ ਸਕਦੀ ਹੈ? ਪਰ ਆਵਾਜ਼ ਆ ਰਹੀ ਹੈ। ਭਾਈ ਮਤੀ ਦਾਸ ਦੇ ਦੋ ਫਾੜ ਹੋਏ ਸੀ, ਭਾਈ ਤਾਰੂ ਸਿੰਘ ਦੀ ਖੋਪਰੀ ਲਹਿ ਗਈ, ਤਾਂ ਫਿਰ ਵੀ ਉਹਨਾਂ ਨੇ ਮੰਨ ਲਓ 21 ਦਿਨਾਂ ਦਾ ਜ਼ਿਕਰ ਹੈ, 21 ਦਿਨ ਫਿਰ ਵੀ ਉਹ ਜਿਉਂਦੇ ਰਹੇ। ਖੋਪੜੀ ਤੋਂ ਬਿਨਾਂ ਕੋਈ ਲੈ ਨਹੀਂ ਸਕਦਾ, ਰਹਿ ਨਹੀਂ ਸਕਦਾ, ਕਿਉਂਕਿ ਸਾਰੀ ਬ੍ਰੇਨ ਦੀ ਇਹ ਖੇਡ ਹੈ ਸਾਡੇ ਸਰੀਰ ਦੀ। ਉਹਨਾਂ ਦੀ ਖੋਪਰੀ ਲਾਹ ਦਿੱਤੀ, ਪਰ ਫਿਰ ਵੀ, ਕਿਉਂਕਿ ਉਹ ਸਹਾਰਾ ਕਿਹਦਾ ਸੀ? ਗੁਰਬਾਣੀ ਦਾ ਸਹਾਰਾ ਸੀ, ਗੁਰਬਾਣੀ ਦਾ ਨੇਮ ਸੀ ਉਹਨਾਂ ਦੇ ਕੋਲ, ਗੁਰਬਾਣੀ ਪੜ੍ਹਦੇ ਸੀ।
ਤਾਂ ਸਤਿਗੁਰੂ ਕਹਿੰਦੇ ਨੇ, ਜਦੋਂ ਬੁੱਧ ਗਿਆਨ ਸਰਬ ਤੈ ਸਿੱਧ, ਜਦੋਂ ਇਹ ਸਿੱਧੀਆਂ ਮਿਲਦੀਆਂ ਨੇ, ਤੇਰੀ ਬੁੱਧ ਦੇ ਨਾਲ ਮਿਲਦੀਆਂ ਨੇ। ਬੁੱਧ ਦਾ ਭਾਵ ਗਿਆਨ, ਤੇਰੇ ਗਿਆਨ ਦੇ ਨਾਲ ਹੁੰਦਾ। ਵਿਦਿਆ ਤਪ ਜੋਗ ਪ੍ਰਭ ਧਿਆਨ। ਸਤਿਗੁਰਾਂ ਨੇ ਜ਼ਿਕਰ ਕੀਤਾ ਵਿਦਿਆ, ਇੱਕ ਤਪ ਅਤੇ ਜੋਗ, ਇਹ ਇਨਸਾਨ ਦੇ ਅਕਾਲ ਪੁਰਖ ਦਾ ਧਿਆਨ ਰੱਖਣ ਵਾਲੀਆਂ ਚੀਜ਼ਾਂ ਨੇ। ਰਸਤੇ ਤੇ ਚੱਲਦਾ ਰੱਬ ਦੇ, ਇੱਕ ਤਾਂ ਵਿਦਿਆ ਦਾ, ਇੱਕ ਤਪ ਦਾ, ਇੱਕ ਜੋਗ ਦਾ। ਹੁਣ ਇਹ ਤਪ ਕਰਨਾ, ਅਸੀਂ ਅਨੇਕਾਂ ਤਰ੍ਹਾਂ ਦਾ ਤਪ ਕਰਦੇ ਹਾਂ। ਜੋ ਵੀ ਅਸੀਂ ਦਾਨ ਪੁੰਨ ਕਰਨਾ ਹੈ, ਜਿੱਥੇ ਤੱਕ ਹੋ ਸਕੇ, ਇਹ ਸਾਡਾ ਤਪ ਹੈ। ਜੋਗ ਹੁੰਦਾ ਸਾਡੀ, ਅਸੀਂ ਜੋ ਕਿਰਿਆ ਕਰਦੇ ਪਏ ਹਾਂ ਸਰੀਰ ਦੇ ਨਾਲ, ਮਨ ਦੇ ਨਾਲ, ਜਿੱਥੇ ਵੀ ਸਾਡੀ ਅਵਸਥਾ ਬਣਦੀ ਹੈ। ਸਤਿਗੁਰੂ ਕਹਿੰਦੇ ਇਹ ਅਕਾਲ ਪੁਰਖ ਦਾ ਧਿਆਨ ਹੈ। ਵਿਦਿਆ ਹੋ ਗਈ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਤਪ ਜੋਗ ਗਿਆਨ ਸ੍ਰੇਸ਼ਟ ਉੱਤਮ ਇਸ਼ਨਾਨ। ਹੁਣ ਇਸ਼ਨਾਨ ਕਰਨਾ ਇਨਸਾਨ ਨੇ, ਤਪ ਦਾ ਕੀਤਾ ਜਾਂਦਾ, ਵਿਦਿਆ ਦਾ ਕੀਤਾ ਜਾਂਦਾ, ਜੋਗ ਦਾ ਕੀਤਾ ਜਾਂਦਾ, ਰਿੱਧੀਆਂ ਸਿੱਧੀਆਂ ਦਾ ਕੀਤਾ ਜਾਂਦਾ। ਸਤਿਗੁਰੂ ਕਹਿੰਦੇ ਤੇਰੇ ਲਈ ਇਸ਼ਨਾਨ ਹੈ। ਭਾਵ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਰਤਾਏ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਜਿਨ੍ਹਾਂ ਪਿੱਛੇ ਤੂੰ ਦੌੜਦਾ ਸੀ, ਇਹ ਰਿਸ਼ਤਿਆਂ ਨੂੰ ਤੂੰ ਰੋਲ ਕੇ ਚਲਿਆ ਗਿਆ। ਦੁਨੀਆ ਦੀ ਪਰਵਾਹ ਨਹੀਂ ਕੀਤੀ, ਨਾ ਕਿਸੇ ਧਰਮ ਦੀ, ਨਾ ਰੱਬ ਦੀ, ਨਾ ਰੱਬ ਦੇ ਦਰ ਦੀ ਕੋਈ ਪਰਵਾਹ ਕੀਤੀ, ਤਾਂ ਰਿੱਧੀਆਂ ਸਿੱਧੀਆਂ ਐਸ਼ੋ ਆਰਾਮ ਦੇ ਪਿੱਛੇ ਦੌੜਦਾ ਰਿਹਾ, ਸਭ ਕੁਝ ਭੁੱਲ ਗਿਆ। ਸਤਿਗੁਰੂ ਕਹਿੰਦੇ ਤੇ ਕੇਰਾਂ ਤੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਤੇ ਆ ਜਾ, ਇਹ ਜਿਨ੍ਹਾਂ ਦੇ ਪਿੱਛੇ ਤੂੰ ਦੌੜਦਾ ਤੇਰੇ ਪਿੱਛੇ ਦੌੜਨਗੇ। ਤੇਗ ਬਹਾਦਰ ਸਿਮਰੇ ਕਰ ਨੌ ਨਿਧਿ ਆਵੈ ਧਾਇ, ਧਾਇ ਦਾ ਦੌੜ ਕੇ ਆਉਣਗੀਆਂ ਤੇਰੇ ਕੋਲ। ਪਰ ਉਦੋਂ ਤਾਂ ਜਦੋਂ ਇਹ ਸ੍ਰੇਸ਼ਟ ਗਿਆਨ ਉੱਤਮ ਦਾ ਤੂੰ ਇਸ਼ਨਾਨ ਕਰੇਗਾ। ਇਸ਼ਨਾਨ ਕਰਨ ਦਾ ਭਾਵ ਹੁੰਦਾ ਕਿ ਅਸੀਂ ਨੇ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ, ਆ ਬਿਰਤੀ ਬਣਦੀ ਹੈ। ਗੁਰੂ ਨੂੰ ਵੇਖ ਕੇ ਨਿਹਾਲ ਹੋਣਾ, ਗੁਰੂ ਨੂੰ ਵੇਖ ਕੇ ਰੱਜ ਆਉਣਾ, ਸਕੂਨ ਮਿਲਣਾ। ਅੱਗੇ ਸਤਿਗੁਰੂ ਕਹਿੰਦੇ ਨੇ ਚਾਰ ਪਦਾਰਥ ਕਮਲ ਪ੍ਰਗਾਸ। ਇੱਕ ਕਮਲ ਦਾ ਫੁੱਲ ਹੈ, ਕਮਲ ਦੇ ਫੁੱਲ ਦਾ ਜਿਹੜਾ ਸੁਹੱਪਣ ਹੈ, ਕਮਲ ਦੇ ਫੁੱਲ ਦੀ ਜਿਹੜੀ ਸੁਗੰਧੀ ਹੈ, ਕਿਸੇ ਦੇ ਨਾਲ ਨਹੀਂ ਸੁਮੇਲ ਖਾਂਦੀ। ਅਤੇ ਇਹਦਾ ਜਿਹੜਾ ਜੀਵਨ ਹੈ ਕਮਲ ਦੇ ਫੁੱਲ ਦਾ, ਅਤੇ ਤਾਂ ਸਤਿਗੁਰੂ ਬਾਰ-ਬਾਰ ਗੁਰਬਾਣੀ ਦੇ ਅੰਦਰ ਕਮਲ ਦੇ ਫੁੱਲ ਦੀ ਐਗਜ਼ਾਮਪਲ ਲਈ ਹੈ, ਉਹਦਾ ਉਦਾਹਰਣ ਦੇ ਰਹੇ ਨੇ ਸਾਨੂੰ। ਕਮਲ ਦਾ ਫੁੱਲ ਜਿਹੜਾ ਕਿਸੇ ਦੀ ਮਰਜ਼ੀ ਦੇ ਨਾਲ ਨਹੀਂ ਹੁੰਦਾ, ਉਹ ਆਪਣੀ ਮਰਜ਼ੀ ਦੇ ਨਾਲ ਹੋਣਾ ਉਹਨੇ। ਕਿ ਅਸੀਂ ਆਖੀਏ ਕਿ ਅਸੀਂ ਨੇ ਲਾ ਦਿੱਤਾ ਉਹਨੇ ਹੋਣਾ, ਉਹ ਆਪਣੀ ਰਜ਼ਾ ਦੇ ਵਿੱਚ ਉਹਨੇ ਆਪਣੇ ਆਪ ਹੀ ਹੋਣਾ। ਸੁਗੰਧੀ ਜਿਹੜੀ ਹੈ ਉਹਨੇ ਇੱਦਾਂ ਜਿਸ ਤਰ੍ਹਾਂ ਤੰਦਰ ਦਾ ਬੂਟੇ ਦੀ ਮਹਿਕ ਭਰ ਜਾਂਦੀ ਹੈ, ਇੱਦਾਂ ਮਹਿਕ ਦਿੰਦਾ। ਹੁੰਦਾ ਕਿਹਦੇ ਵਿੱਚ ਹੈ? ਜ਼ਿਆਦਾਤਰ ਚਿੱਕੜ ਦੇ ਵਿੱਚ ਹੁੰਦਾ ਹੈ। ਚਿੱਕੜ ਤੋਂ, ਕਿਉਂਕਿ ਆਪਣੀ ਮਰਜ਼ੀ ਹੈ ਉਹਦੀ, ਚਿੱਕੜ ਦੇ ਵਿੱਚ ਵੜੇਗਾ ਕਿਹੜਾ, ਲਾਵੇਗਾ ਕਿਹੜਾ ਜਾ ਕੇ ਚਿੱਕੜ ਦੇ ਵਿੱਚ। ਚਿੱਕੜ ਦੇ ਵਿੱਚ ਕਮਲ ਦਾ ਫੁੱਲ ਹੁੰਦਾ, ਚਿੱਕੜ ਤੋਂ ਆਪਣੇ ਆਪ ਨੂੰ ਨਿਰਲੇਪ ਰੱਖਦਾ, ਆਪਣੇ ਸੁਹੱਪਣ ਨੂੰ, ਆਪਣੀ ਸੁਗੰਧੀ ਨੂੰ ਅਤੇ ਆਪਣੇ ਸੋਹਣੇਪਨ ਨੂੰ।
ਨਿਰਲੇਪ ਰੱਖਦਾ ਉਸ ਚਿੱਕੜ ਤੋਂ। ਤਾਂ ਸਤਿਗੁਰੂ ਕਹਿੰਦੇ ਨੇ, ਹੋਇਆ ਚਿੱਕੜ ਦੇ ਵਿੱਚ ਪਰ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ, ਤਾਂ ਭੌਰੇ ਦੂਰੋਂ ਆਉਂਦੇ ਨੇ, ਸੁਗੰਧੀ ਦਿੰਦਾ, ਸੁਹੱਪਣ ਦਿੰਦਾ ਅਤੇ ਜਗਤ ਦੇ ਵਿੱਚ ਵੀ ਇਹਦਾ ਨਾਂ ਕਮਲ ਦਾ ਫੁੱਲ ਦਾ ਜ਼ਿਕਰ ਅਤੇ ਬੜਾ ਜਿਹੜਾ ਫੁੱਲਾਂ ਦੇ ਵਿੱਚ ਮੰਨ ਲਓ ਸ੍ਰੇਸ਼ਟ ਮੰਨਿਆ ਗਿਆ। ਸਤਿਗੁਰੂ ਕਹਿੰਦੇ ਨੇ ਇਨਸਾਨ ਦਾ ਜੀਵਨ ਵੀ ਇਦਾਂ ਹੀ ਹੈ, ਕਮਲ ਦੇ ਫੁੱਲ ਦੇ ਵਾਂਗ। ਜਨਮ ਤਾਂ ਇਹਦਾ ਬੜਾ ਜਿਹੜਾ ਸ੍ਰੇਸ਼ਟ ਹੈ ਇਨਸਾਨ ਦਾ। ਬਦਕਿਸਮਤੀ ਹੈ ਨਾ ਇਨਸਾਨ ਦੀ ਕਿ ਜਿਸ ਜੜ ਦੇ ਨਾਲ ਸਤਿਗੁਰੂ ਕਹਿੰਦੇ ਤੂੰ ਜੁੜ, ਇਹਦਾ ਮੂਲ ਹੈ ਜਿਹੜਾ, ਤੂੰ ਆਪਣੇ ਮੂਲ ਦੇ ਨਾਲ ਜੁੜ, ਮੂਲ ਦੇ ਨਾਲ ਜੁੜੇਗਾ। ਸਤਿਗੁਰੂ ਕਹਿੰਦੇ ਨੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਤੇਰਾ ਮੂਲ ਹੈ ਤੇਰਾ ਮਨ। ਮਨ ਤੇਰਾ ਕੀ ਕਹਿੰਦਾ? ਇਹਨੇ ਕਦੇ ਪਰਵਾਹ ਨਹੀਂ ਕੀਤੀ, ਦੁਨੀਆ ਦੇ ਹਿਸਾਬ ਦੇ ਨਾਲ ਚੱਲਦਾ, ਦੁਨੀਆ ਮੈਨੂੰ ਕੀ ਕਹੇਗੀ। ਆਪਣੇ ਮਨ ਦੇ ਸਹਾਰੇ ਕਦੇ ਚੱਲਿਆ ਨਹੀਂ। ਬਾਣੀ ਦੇ ਅੰਦਰ ਵਾਰ-ਵਾਰ ਜ਼ਿਕਰ ਆਉਂਦਾ, ਭਗਤ ਕਬੀਰ ਜੀ ਕਹਿੰਦੇ ਨੇ ਰਾਮ ਸਿਮਰ ਪਛਤਾਹੇਗਾ ਮਨ। ਮਨ ਨੂੰ ਕਹਿੰਦੇ ਨੇ ਸਰੂਪ ਬਣ, ਮਨ ਨੂੰ ਕਹਿੰਦੇ ਕਿ ਤੈਨੂੰ ਪਛਤਾਉਣਾ ਪਵੇਗਾ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਜਿਹੜੀਆਂ ਇੱਥੇ ਤੂੰ ਦੁਨੀਆ ਤੇ ਕਰਮ ਕਰਦਾ, ਜਿਹੜੀ ਤੇਰੀ ਸੋਚ ਵਿਚਾਰ ਹੈ, ਜਿੱਦਾਂ ਦਾ ਤੂੰ ਹੈ, ਤਾਂ ਇਹਨਾਂ ਦਾ ਲੇਖਾ ਜੋਖਾ ਤੇਥੋਂ ਲਿਆ ਜਾਵੇਗਾ। ਇਹ ਨਹੀਂ ਕਿ ਮੈਂ ਮਹਿਲ ਮਾੜੀ ਆਪਣੇ ਪਰਿਵਾਰ ਦੇ ਲਈ ਪਾਈ ਹੈ, ਮੈਂ ਸਾਰੀ ਜ਼ਿੰਦਗੀ ਮਿਹਨਤ ਕੀਤੀ, ਮੈਂ ਰਿਸ਼ਤੇਦਾਰੀ ਦੇ ਵਿੱਚ ਇੱਦਾਂ ਨਿਭਿਆ, ਜਗਤ ਦੇ ਨਾਲ ਇੱਦਾਂ ਨਿਭਿਆ। ਰੱਬ ਨੇ ਨਹੀਂ ਵੇਖਣਾ। ਇਹ ਤੇਰੀ ਡਿਊਟੀ ਹੈ, ਬਾਖੂਬੀ ਡਿਊਟੀ ਨਿਭਾਉਣੀ ਹੈ ਤੈਂ। ਅਤੇ ਇਨਸਾਨ ਇਹ ਵੀ ਇਹਨਾਂ ਤੋਂ ਵੀ ਪਛੜਿਆ ਹੋਇਆ ਇਨਸਾਨ, ਨਾ ਕਿਸੇ ਰਿਸ਼ਤੇ ਦੇ ਵਿੱਚ, ਨਾ ਜਗਤ ਦੇ ਵਿੱਚ, ਨਾ ਕਿਰਤ ਦੇ ਵਿੱਚ, ਨਾ ਧਰਮ ਦੇ ਵਿੱਚ, ਕਿਤੇ ਵੀ ਪੂਰਾ ਨਹੀਂ ਹੈ। ਪਰ ਸਤਿਗੁਰੂ ਜ਼ਰੂਰ ਕਹਿੰਦੇ ਨੇ ਕਿ ਇਹ ਤੇਰੀ ਡਿਊਟੀ ਸੀ, ਤੇਰਾ ਮੇਨ ਕੰਮ ਤਾਂ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਣ ਕੀ ਵਰੀਆ ਸਿਮਰਤ ਕਹਾ ਨਹੀਂ। ਹੁਣ ਸਾਡੀ ਝੋਲੀ ਦੇ ਵਿੱਚ ਪਦਾਰਥ ਪਾ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ। ਜਪ ਪਾਇਆ, ਤਪ ਪਾਇਆ, ਵਿੱਦਿਆ ਪਾਈ, ਹੁਣ ਚਾਰ ਪਦਾਰਥ ਕਮਲ ਪ੍ਰਗਾਸ। ਸਾਡੇ ਕਮਲ ਹਿਰਦਾ ਰੂਪੀ ਅਸੀਂ ਕਮਲ ਕਿਵੇਂ ਖਿੜਿਆ ਜਾ ਸਕਦਾ ਜਗਤ ਦੇ ਵਿੱਚ? ਹੁਣ ਸਾਨੂੰ ਚਿੱਕੜ ਹੈ, ਸਾਨੂੰ ਕੁਕਰਮ ਲੱਗੇ ਨੇ, ਜਗਤ ਹੈ ਜਿਹੜਾ ਸਾਡੇ ਹਿਸਾਬ ਦੇ ਨਾਲ ਅਸੀਂ ਚੱਲੇ ਹਾਂ, ਜਗਤ ਦੇ ਹਿਸਾਬ ਦੇ ਨਾਲ ਆਪਣੇ ਆਪ ਹੀ ਗੰਦਗੀ ਹੈ। ਕਿਉਂਕਿ ਜਦੋਂ ਅਸੀਂ ਵੇਖਦੇ ਹਾਂ, ਆਪਣੇ ਆਪ ਨੂੰ ਨਹੀਂ ਵੇਖਦੇ ਕਿ ਸਾਡਾ ਲੇਵਲ ਕੀ ਹੈ, ਸਾਡਾ ਟਿਕਾਣਾ ਕੀ ਹੈ। ਅਸੀਂ ਦੂਜੇ ਨੂੰ ਵੱਲ ਵੇਖਦੇ ਹਾਂ, ਦੂਜੇ ਦੀ ਗਲਤੀ ਕੱਢਦੇ ਹਾਂ, ਆਪਣੀ ਗਲਤੀ ਨਹੀਂ ਕੱਢਦੇ। ਤਾਂ ਸਤਿਗੁਰੂ ਤਾਂ ਕਹਿੰਦੇ ਨੇ ਕਿ ਕਮਲ ਦਾ ਫੁੱਲ ਤੂੰ ਆਪਣੇ ਆਪ ਨੂੰ ਵੇਖੇਗਾ, ਜੜ ਤੇਰੀ ਕਿੱਥੇ ਹੈ, ਜੜ ਕਿੱਥੇ ਹੈ, ਤਾਂ ਫਿਰ ਤੈਨੂੰ ਪਤਾ ਲੱਗੇਗਾ ਕਿ ਕਮਲ ਦੇ ਫੁੱਲ ਦੇ ਵਾਂਗ ਮੈਂ ਮਹਿਕਣਾ, ਸੁਹੱਪਣ ਦੇਣਾ, ਸੁਗੰਧੀ ਆਉਣੀ ਹੈ। ਇਹ ਜਗਤ ਦੇ ਜਿਹੜੇ ਭੌਰੇ ਆਉਣਗੇ, ਸੁਗੰਧੀ ਲੈ ਕੇ ਜਾਣਗੇ।
ਸੁਗੰਧੀ ਦੇਣ ਦੇ ਲਈ ਤਾਂ ਇਨਸਾਨ ਹੈ। ਸੁਗੰਧੀ ਦਾ ਭਾਵ ਪਰਉਪਕਾਰ ਕਰਨੇ, ਚੰਗੇ ਕਰਮ ਕਰਨੇ। ਤਾਂ ਹੁਣ ਸਤਿਗੁਰੂ ਕਹਿੰਦੇ ਨੇ ਤੇਰਾ ਖੇੜਾ ਬਣਨਾ ਹੈ। ਚਾਰ ਪਦਾਰਥ ਕਿਹੜੇ ਸਾਡੇ ਝੋਲੀ ਦੇ ਵਿੱਚ ਪਾ ਰਹੇ ਨੇ? ਸਾਡੇ ਝੋਲੀ ਦੇ ਵਿੱਚ ਧਰਮ ਪਾਉਂਦੇ ਨੇ, ਅਰਥ ਪਾਉਂਦੇ ਨੇ, ਕਾਮ ਪਾਉਂਦੇ ਨੇ, ਮੋਖ ਪਾਉਂਦੇ ਨੇ, ਮੋਕਸ਼। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਧ ਸਗਲ ਤੇ ਉਦਾਸ। ਚਾਰ ਪਦਾਰਥ ਪਈਆਂ ਨੇ ਸਾਡੀ ਝੋਲੀ ਦੇ ਵਿੱਚ। ਹੁਣ ਇਹਨੇ ਕਿਤੇ ਜ਼ਿਕਰ ਨਹੀਂ ਕਰਨਾ ਕਿ ਮੈਂ ਇਤਨੀ ਬੰਦਗੀ ਕਰਦਾ ਵਾਂ, ਇਤਨੇ ਧਾਰਮਿਕ ਟਿਕਾਣਿਆਂ ਤੇ ਜਾ ਆਇਆ, ਜਾਂ ਜੋ ਕੁਝ ਇਹਨੇ ਚੰਗਾ ਕੀਤਾ, ਇਹ ਬਸ ਚੁੱਪ ਹੈ। ਹੁਣ ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਰੱਬ ਦੀ ਬੰਦਗੀ ਕੀਤੀ ਜਾਂ ਜਤਾਇਆ ਦਾ ਥੋੜ੍ਹਾ। ਭਗਤ ਕਬੀਰ ਜੀ ਕਹਿੰਦੇ ਨੇ, ਸਾਧੂ ਕੋ ਮਿਲਨੇ ਜਾਈਐ, ਸਾਥ ਨਾ ਲੀਜੈ ਕੋਇ। ਹੁਣ ਸਾਧੂ ਨੇ ਸਾਨੂੰ ਕੀ ਵਚਨ ਬੋਲਣਾ ਹੈ, ਉਹ ਬਾਅਦ ਦੇ ਵਿੱਚ ਗੱਲ ਹੈ, ਉਹ ਤਾਂ ਸਾਡੇ ਟਿਕਾਣੇ ਤੇ ਉਸ ਅਵਸਥਾ ਤੇ ਨਿਰਭਰ ਕਰਦਾ ਹੈ, ਕਿਹੜੀ ਅਵਸਥਾ ਉਹਦੇ ਮਨ ਦੀ ਹੈ ਸਾਧੂ ਦੀ ਅਤੇ ਸਾਡੀ ਉੱਥੇ ਕਿਹੜੀ ਅਵਸਥਾ ਹੈ, ਉਹ ਤਾਂ ਅੱਗੇ ਨਿਰਭਰ ਕਰਦਾ ਹੈ। ਪਰ ਚੱਲਣ ਲੱਗੇ ਆ, ਇਹ ਕਬੀਰ ਜੀ ਕਹਿ ਰਹੇ ਨੇ ਕਿ ਜਦੋਂ ਜਾਣਾ ਰੱਬ ਨੂੰ ਮਿਲਣ ਜਾਂ ਰੱਬ ਦੇ ਪਿਆਰਿਆਂ ਨੂੰ, ਆਪਣੇ ਨਾਲ ਨਾ ਕਿਸੇ ਨੂੰ ਲੈ ਕੇ ਜਾਈਂ। ਨਾਲ ਲਿਜਾਣ ਦਾ ਭਾਵ ਸਾਡੀ ਹੰਗਤਾ, ਸਾਡੀ ਹਉਮੈ। ਮੇਰੇ ਕੋਲ ਆਹ ਵੀ ਹੈ, ਮੇਰੀ ਮੇਰੀ ਕਰਤੇ ਜਨਮ ਗਇਓ। ਸਾਡੀ ਗਿਣਤੀ ਚੱਲਦੀ ਹੈ ਨਾ, ਕਾਊਂਟਿੰਗ ਚੱਲਦੀ ਹੈ, ਸਾਡੇ ਕੋਲ ਆਹ ਵੀ ਹੈ, ਮੇਰੇ ਕੋਲ ਆਹ ਵੀ ਹੈ, ਮੈਂ ਇੱਦਾਂ ਹਾਂ। ਕਿਉਂਕਿ ਰੱਬ ਦੇ ਪਿਆਰਿਆਂ ਦੇ ਕੋਲ ਜਦੋਂ ਜਾਈਦਾ ਨਾ, ਤੇਰੀ ਧਨ ਦੌਲਤ ਰੱਬ ਨੇ ਦਿੱਤੀ ਹੈ, ਤੈਨੂੰ ਮਹਿਲ ਮਾੜੀ ਰੱਬ ਨੇ ਦਿੱਤੀ ਹੈ, ਜੋ ਕੁਝ ਤੈਨੂੰ ਰੱਬ ਨੇ ਦਿੱਤਾ ਹੈ, ਸਤਿਗੁਰੂ ਕਹਿੰਦੇ ਨੇ ਉਹ ਰੱਬ ਦਾ ਬਖਸ਼ਿਆ ਹੋਇਆ। ਤੇਰਾ ਦੱਸ, ਤੇਰੇ ਕੋਲ ਤੂੰ ਕੀ ਹਾਸਲ ਕੀਤਾ ਹੈ? ਕਿਉਂਕਿ ਤੇਰਾ ਕੰਮ ਹੈ ਰੱਬ ਨੂੰ ਪਾਉਣਾ, ਕਿਤਨੀ ਕੁ ਤੂੰ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਹੈ। ਆ ਰੱਬ ਨੇ ਤੈਨੂੰ ਇਹ ਪੁੱਛਣਾ, ਤੂੰ ਕਿੰਨੀ ਕੁ ਰਜ਼ਾ ਦੇ ਵਿੱਚ ਚੱਲਿਆ। ਤਾਂ ਸਤਿਗੁਰੂ ਕਹਿੰਦੇ ਨੇ ਸਭ ਕੈ ਮਧ ਸਗਲ ਤੇ ਉਦਾਸ। ਹੁਣ ਸਾਰਿਆਂ ਦੇ ਵਿੱਚ ਤੂੰ ਰਮਣਾ ਹੈ, ਪਰ ਸਾਰਿਆਂ ਤੋਂ ਉਦਾਸ ਰਹਿਣਾ। ਨਾ ਬਹੁਤਾ ਖੁਸ਼ੀ ਆਈ ਖੁਸ਼ੀ ਦੇ ਵਿੱਚ ਹੋਇਆ, ਬਹੁਤਾ ਗਮ ਆਇਆ ਨਾ ਗਮ ਦੇ ਵਿੱਚ ਹੋਇਆ। ਇਹ ਜਗਤ ਹੈ ਤੇਰਾ, ਜਗਤ ਨੇ ਬੜੀ ਤੇਰੀ ਉਸਤਤੀ ਵੀ, ਜਿਨ੍ਹਾਂ ਨੂੰ ਤੇਰੇ ਤੇ ਹੀ ਮਤਲਬ ਹੈ ਬਿਨਾਂ ਵਜ੍ਹਾ ਤੋਂ ਤੇਰੀ ਉਸਤਤੀ ਕਰਨਗੇ, ਜਿਨ੍ਹਾਂ ਤੈਨੂੰ ਤੇਰਾ ਮਤਲਬ ਹੀ ਨਹੀਂ ਹੈ ਉਹ ਤੇਰੇ ਕੋਲ ਔਗਣ ਹੈ ਭਾਵੇਂ ਨਹੀਂ ਹੈ, ਉਹਨਾਂ ਨੇ ਤੇਰੀ ਨਿੰਦਿਆ ਵੀ ਕਰਨੀ ਹੈ। ਸਤਿਗੁਰੂ ਕਹਿੰਦੇ ਨੇ ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹਿ ਮਾਨ ਅਪਮਾਨਾ। ਇਹਨਾਂ ਤੋਂ ਨਿਆਰਾ ਰਹਿਣਾ, ਇਹ ਜਗਤ ਹੈ। ਕਿਉਂਕਿ ਕਿਸੇ ਨੇ ਤੈਨੂੰ ਗੱਲਾਂ ਵਧਾ ਚੜ੍ਹਾ ਕੇ ਕਹਿ ਦਿੱਤੀਆਂ, ਤੇਰੇ ਕੋਲ ਉਹ ਗੁਣ ਨਾ ਹੋਵੇ ਤਾਂ ਫਿਰ ਤੈਨੂੰ ਮੂੰਹ ਦੀ ਖਾਣੀ ਪਵੇਗੀ ਜਗਤ ਦੇ ਵਿੱਚ। ਤਾਂ ਇੱਦਾਂ ਦਾ ਗਿਆਨ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਚਤੁਰ ਸੁੰਦਰ ਚਤੁਰ ਤਤ ਕਾ ਬੇਤਾ, ਸਤਿਗੁਰਾਂ ਦਾ ਜਿਹੜਾ ਗਿਆਨ ਹੈ ਉਹ ਚੰਗੇ ਭਾਗਾਂ ਦੇ ਨਾਲ ਮਿਲਦਾ ਹੈ, ਚੰਗੇ ਭਾਗਾਂ ਦੀ ਨਿਸ਼ਾਨੀ ਹੈ। ਸਮਦਰਸੀ ਏਕ ਦ੍ਰਿਸ਼ਟੇਤਾ, ਜਿਹੜਾ ਰੱਬ ਦਾ ਪਿਆਰਾ ਹੈ, ਉਹ ਸਾਰਿਆਂ ਨੂੰ ਇੱਕ ਬਿਰਤੀ ਦੇ ਨਾਲ ਵੇਖਦਾ ਹੈ। ਇਹ ਫਲ ਦੇ ਜਨ ਕੈ ਮੁਖ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਤਾਂ ਇਹ ਜਿਹੜਾ ਗਿਆਨ ਹੈ ਨਾ, ਫਲ ਹੈ, ਉਹਨੂੰ ਭਣੇ ਹੈ, ਉਹਦੇ ਹਿੱਸੇ ਦੇ ਵਿੱਚ ਆਉਂਦਾ ਜਿਹੜਾ ਗੁਰੂ ਦੀ ਰਜ਼ਾ ਦੇ ਵਿੱਚ ਚੱਲਦਾ ਹੈ। ਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਵਾਲੇ ਤੇ ਸਤਿਗੁਰਾਂ ਦੀ ਅਜ਼ਾਮਤ ਵਰਤਦੀ ਹੈ, ਸਤਿਗੁਰਾਂ ਦੀ ਰਹਿਮਤ ਵਰਤਦੀ ਹੈ। ਵਰਤਦੀ ਉਦੋਂ ਹੈ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਜਦੋਂ ਇਹ ਅਵਸਥਾ ਬਣਦੀ ਹੈ, ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ, ਕਹਿ ਕਬੀਰ ਗੁਲਾਮ ਘਰ ਕਾ, ਜੀਆਏ ਭਾਵੈ ਮਾਰ। ਅਸੀਂ ਤੁਹਾਡੇ ਦਰ ਦੇ ਗੁਲਾਮ ਹਾਂ ਸਤਿਗੁਰੂ, ਮਾਰੋ ਭਾਵੇਂ ਸਾਨੂੰ ਛੱਡੋ। ਤਾਂ ਜਦੋਂ ਇੱਦਾਂ ਦੀ ਅਵਸਥਾ ਬਣ ਜਾਂਦੀ ਹੈ, ਇੱਦਾਂ ਨਿਮਾਣਾ ਹੋ ਕੇ ਆਉਂਦਾ, ਸਤਿਗੁਰੂ ਕਹਿੰਦੇ ਨੇ, ਲੈ ਫਿਰ ਮਿੱਤਰਾ, ਜਿੱਥੇ ਮਰਜ਼ੀ ਜਾਈਂ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ। ਮੁਸੀਬਤ ਆ ਵੀ ਜਾਵੇ, ਜਿੱਥੇ ਤੱਕ ਅਸੀਂ ਸੋਚ ਵੀ ਨਹੀਂ ਸਕਦੇ, ਰੱਬ ਸਾਨੂੰ ਉੱਥੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਸਾਨੂੰ ਬਚਾਉਂਦਾ ਹੈ। ਇਹ ਸਾਡੀ ਖਿਦਮਤ ਹੈ, ਗੁਰੂ ਘਰ ਦੀ ਸੇਵਾ ਕਰਦੇ ਹਾਂ, ਗੁਰੂ ਘਰ ਦੇ ਨਾਲ ਜੁੜੇ ਹਾਂ, ਬਾਣੀ ਦੇ ਨਾਲ ਜੁੜੇ ਹਾਂ। ਐਦਾਂ ਦੀ ਮੁਸੀਬਤ ਪੈ ਜਾਂਦੀ ਹੈ, ਕਈ ਵਾਰ ਅਸੀਂ ਸੋਚ ਵੀ ਨਹੀਂ ਸਕਦੇ, ਪਰ ਜੇ ਉਹਦੇ ਵਿੱਚੋਂ ਬਚੇ ਹਾਂ ਨਾ, ਤਾਂ ਸ਼ੁਕਰਾਨਾ ਕਰੀਏ ਰੱਬ ਦਾ, ਤੁਹਾਡੀ ਮਿਹਰ ਹੋਈ ਹੈ। ਕਿਉਂਕਿ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਪੜਾਅ ਆਉਂਦੇ ਨੇ, ਦੁੱਖ ਪੈਂਦੇ ਨੇ, ਤਕਲੀਫਾਂ ਆਉਂਦੀਆਂ ਨੇ, ਤਾਂ ਉਹਨਾਂ ਦੇ ਵਿੱਚ ਸਿਰਫ ਗੁਰੂ ਜੀ ਨੇ ਜਿਹੜੇ ਸਾਨੂੰ ਸਟਰੋਂਗ ਕਰਦੇ ਨੇ। ਸ਼ਬਦ ਮਨ ਦੇ ਤਲ ਤੇ ਇਨਸਾਨ ਸਟਰੋਂਗ ਹੋ ਗਿਆ, ਭਾਵੇਂ ਜਿਹੜੀ ਮਰਜ਼ੀ ਬਿਮਾਰੀ ਹੈ, ਉੱਥੋਂ ਜਿੱਤ ਹੋ ਸਕਦੀ ਹੈ। ਇਹ ਦੁਨੀਆ ਸਰੀਰਕ ਬਿਮਾਰੀ ਹੈ, ਭਾਵੇਂ ਮਾਨਸਿਕ ਬਿਮਾਰੀ ਲੱਗੀ ਹੈ ਸਾਨੂੰ, ਬੜੇ ਬੜੇ ਰੋਗ ਇੱਥੇ ਦੂਰ ਹੋਏ ਨੇ। ਜਿਹੜੇ ਰੋਗ ਸਾਡੇ ਨੇੜੇ ਆ ਰਹੇ ਨੇ, ਸਤਿਗੁਰੂ ਉਹਨਾਂ ਦੀ ਵੀ ਨਿਵਰਤੀ ਕਰਦੇ ਨੇ। ਮੇਰਾ ਵੈਦ ਗੁਰੂ ਗੋਬਿੰਦਾ, ਵੈਦ ਨੇ ਸਤਿਗੁਰੂ। ਮੁਸੀਬਤ ਆਈ, ਸਤਿਗੁਰਾਂ ਨੇ ਹਰ ਲਈ। ਮੁਸੀਬਤ ਆ ਰਹੀ ਹੈ, ਸਤਿਗੁਰਾਂ ਨੇ ਹਰ ਲਈ। ਆਉਣ ਵਾਲੀ ਵੀ ਮੁਸੀਬਤ, ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਉਣ ਵਾਲਾ ਸੁੱਖ ਵੀ ਸਤਿਗੁਰੂ ਕਹਿੰਦੇ ਨੇ ਜਲਦੀ ਤੇਰੇ ਨੇੜੇ ਲੈ ਕੇ, ਆਉਣ ਵਾਲਾ ਦੁੱਖ ਤੇਥੋਂ ਦੂਰ ਕਰੀਏ। ਪਰ ਉਹ ਅਵਸਥਾ ਬਣਦੀ ਹੈ ਜੀ ਸਾਡੇ ਮਨ ਦੀ, ਜੋ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ ਉਹ ਸਕੂਨ, ਉਹ ਆਨੰਦ ਜੇ ਸਾਨੂੰ ਆ ਰਹੇ ਹੈ, ਤਾਂ ਸਮਝੀਏ ਰੱਬ ਦੀ ਕਰਮ ਨਿਵਾਜੀ ਹੋ ਰਹੀ ਹੈ। ਚੰਗਾ ਲੱਗਦਾ ਹੈ ਗੁਰੂ ਦੇ ਦਰਬਾਰ ਜਾਣਾ। ਇੱਥੇ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਉਪਦੇਸ਼ ਦਿੱਤਾ ਸਾਨੂੰ, ਜਿੱਥੇ ਤੈਨੂੰ ਚੰਗਾ ਲੱਗਦਾ ਉੱਥੇ ਜਾ, ਪਰ ਮਨ ਦਾ ਸਕੂਨ ਹੋਣਾ ਚਾਹੀਦਾ। ਮੰਦਰ ਜਾ, ਗੁਰਦੁਆਰੇ ਜਾ, ਮਸੀਤੇ ਜਾ, ਪਰ ਸਕੂਨ ਆਉਣਾ ਚਾਹੀਦਾ ਤੇਰੇ ਮਨ ਨੂੰ। ਜਿੱਥੇ ਸਕੂਨ ਆਵੇ, ਬਸ ਉੱਥੇ ਆਪਣਾ ਟਿਕਾ ਕਰ ਲਈਂ। ਭਟਕੀਂ ਨਾ ਕਿ ਆਹ ਧਰਮ ਤੋਂ ਉੱਥੇ ਗਏ, ਆਹ ਧਰਮ, ਸਾਰੇ ਧਰਮ ਸਤਿਕਾਰਯੋਗ ਨੇ। ਜੇ ਸਤਿਗੁਰੂ ਮੰਦਰ ਜਾਂਦੇ ਨੇ, ਉੱਥੇ ਵੀ ਇਹ ਗਿਆਨ ਦੇ ਕੇ ਆਉਂਦੇ ਨੇ ਕਿ ਭਾਈ ਟਿਕਾ ਹੋਣਾ ਚਾਹੀਦਾ। ਜੇ ਸਤਿਗੁਰੂ ਮਸੀਤ ਜਾਂਦੇ ਨੇ ਤਾਂ ਉੱਥੇ ਵੀ ਇਹ ਕਹਿੰਦੇ ਨੇ ਕਿ ਗੁਰੂ ਦੇ ਕੋਲ ਆਏ ਆ, ਰੱਬ ਦਾ ਦਰ ਹੈ, ਟਿਕਾ ਰੱਖੋ। ਸੁਲਤਾਨਪੁਰ ਗਏ ਸੀ ਸਤਿਗੁਰੂ ਮਸੀਤ, ਕਹਿੰਦੇ ਸਾਡੇ ਨਾਲ ਨਮਾਜ਼ ਪੜ੍ਹੋ, ਸਤਿਗੁਰੂ ਨਾਲ ਖਲੋਏ। ਕਹਿੰਦੇ ਪੜ੍ਹੀਏ ਕਿਹਦੇ ਨਾਲ? ਉਹ ਕਹਿੰਦੇ ਸਾਡੇ ਨਾਲ ਪੜ੍ਹੋ। ਨਵਾਬ ਕਹਿੰਦਾ ਮੈਂ ਖਲੋਤਾ। ਉੱਥੇ ਦਾ ਜਿਹੜਾ ਨਵਾਬ ਸੀ, ਸੁਲਤਾਨਪੁਰ ਦਾ ਮੌਲਵੀ ਕਹਿੰਦਾ ਮੈਂ ਖਲੋਤਾ, ਕਾਜੀ ਕਹਿੰਦਾ ਮੈਂ ਖਲੋਤਾ, ਬਾਕੀ ਜਿਤਨੀ ਉਹਨਾਂ ਦੀ ਆਵਾਮ ਖਲੋਤੀ ਹੈ, ਕਹਿੰਦੇ ਅਸੀਂ ਖਲੋਤੇ ਹਾਂ, ਸਾਡੇ ਨਾਲ ਪੜ੍ਹੋ। ਕਹਿੰਦੇ ਕਰੋ ਸ਼ੁਰੂ। ਸ਼ੁਰੂ ਕੀਤੀ। ਸਤਿਗੁਰੂ ਕਹਿੰਦੇ ਨੇ ਇੱਕ ਦੀ ਵੀ ਹਾਜ਼ਰੀ ਨਹੀਂ ਹੈ। 100 ਬੰਦਾ ਵੀ ਮੰਨੀਏ ਨਮਾਜ਼ ਦੇ ਵਿੱਚ, ਇੱਕ ਵੀ ਹਾਜ਼ਰ ਨਹੀਂ ਹੈ। ਕਿਉਂ? ਕਿਉਂਕਿ ਫਾਰਮੈਲਿਟੀ ਹੈ। ਰੱਬ ਨੂੰ ਮੰਨਦੇ ਹਾਂ ਅਤੇ ਅਸੀਂ ਰੱਬ ਦੇ ਦਰ 'ਤੇ ਜਾ ਰਹੇ ਹਾਂ, ਮਨ ਕਰਕੇ ਕੋਈ ਵੀ ਹਾਜ਼ਰ ਨਹੀਂ। ਉਹਨਾਂ ਨੇ ਫਿਰ ਗਿਲਾ ਕੀਤਾ, ਕਹਿੰਦੇ ਤੁਸੀਂ ਸਾਡੇ ਧਰਮ ਦਾ ਨਿਰਾਦਰ ਕੀਤਾ, ਸਾਡੇ ਨਾਲ ਨਮਾਜ਼ ਨਹੀਂ ਪੜ੍ਹੀ। ਸਤਿਗੁਰੂ ਕਹਿੰਦੇ ਮੈਂ ਨਹੀਂ ਕੀਤਾ, ਨਿਰਾਦਰ ਤੁਸੀਂ ਕਰਦੇ ਹੋ। ਮੈਂ ਕਦੇ ਮਸੀਤੇ ਆਇਆ ਨਹੀਂ ਹਾਂ, ਪਰ ਤੁਹਾਡੀ ਕਹਿਣ 'ਤੇ ਮੈਂ ਆਇਆ। ਨਮਾਜ਼ ਪੜ੍ਹੋ, ਪੜ੍ਹਾਂ ਮੈਂ ਕਿਹਦੇ ਨਾਲ? ਹਾਜ਼ਰੀ ਤਾਂ ਤੁਹਾਡੀ ਕਦੀ ਵੀ ਨਹੀਂ ਹੈ ਨਾ। ਜਿਹੜਾ ਕਾਜੀ ਮੌਲਵੀ ਸਾਨੂੰ ਪੜ੍ਹਾ ਰਿਹਾ ਹੈ, ਅਸੀਂ ਉਹਦੇ ਪਿੱਛੇ ਬੋਲਦੇ ਪਏ ਹਾਂ, ਹਾਜ਼ਰ ਤਾਂ ਉਹ ਵੀ ਨਹੀਂ ਹੈ। ਫਿਰ ਸਾਡਾ ਕਾਹਦਾ ਫਾਇਦਾ ਇੱਥੇ ਆਏ ਦਾ? ਜੇ ਹਾਜ਼ਰੀ ਮਨ ਕਰਕੇ ਨਹੀਂ ਆਏ, ਸਾਡਾ ਤਨ ਹਾਜ਼ਰ ਹੈ, ਕੀ ਫਾਇਦਾ ਲੱਗਿਆ? ਜੇ ਕਹਿੰਦੇ ਮੈਂ ਹਾਜ਼ਰ ਹਾਂ, ਤਾਂ ਉਹਨਾਂ ਨੇ ਕਿਹਾ ਤੁਸੀਂ ਹਾਜ਼ਰ ਹੋ, ਦੱਸੋ ਕਿਹੜਾ ਸੀ? ਕੋਈ ਘੋੜੀਆਂ ਵੇਚ ਰਿਹਾ ਅਤੇ ਕੋਈ ਆਪਣੇ ਘਰ ਦੇ ਵਿੱਚ ਘੋੜੀ ਨੂੰ ਸਾਂਭਦਾ ਪਿਆ, ਆਪੋ ਆਪਣੇ ਕਿਰਤ ਕਾਰ ਦੇ ਵਿੱਚ ਲੱਗੇ ਨੇ। ਸਤਿਗੁਰੂ ਕਹਿੰਦੇ ਇਹ ਧਰਮ ਨਹੀਂ ਹੈ, ਇਹ ਤਾਂ ਧਰਮ ਦਾ ਵਿਖਾਵਾ ਹੈ। ਸਤਿਗੁਰਾਂ ਨੇ ਕਿਹਾ ਰੱਬ ਦਾ ਗਿਆਨ, ਰੱਬ ਦੀ ਸੋਝੀ ਮਿਲਦੀ ਹੈ ਤਾਂ ਜਦੋਂ ਸਾਡਾ ਮਨ ਹਾਜ਼ਰ ਹੁੰਦਾ, ਮਨ ਹਾਜ਼ਰੀ ਭਰਦਾ, ਸਤਿਗੁਰੂ ਉਹ ਪ੍ਰਵਾਨ ਕਰਦੇ ਨੇ। ਜਦੋਂ ਸਾਡੇ ਵਾਰੇ ਨਿਆਰੇ ਹੁੰਦੇ ਨੇ, ਮਨ ਕਰਕੇ ਹੁੰਦੇ ਨੇ, ਤਨ ਕਰਕੇ ਨਹੀਂ ਹੁੰਦੇ। ਤਨ ਦੀ ਅਵਸਥਾ ਸਾਡੀ, ਦੁੱਖ ਆਇਆ, ਸੁੱਖ ਆਇਆ, ਇਹ ਤਾਂ ਚੱਲਦਾ ਹੀ ਰਹਿੰਦਾ, ਪਰ ਮਨ ਸਟਰੋਂਗ ਹੈ ਸਾਡਾ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂੰ ਡੋਲੇ। ਤਾਂ ਸਤਿਗੁਰੂ ਡੋਲਣ ਨਹੀਂ ਦਿੰਦੇ ਜੇ ਅਸੀਂ ਇਹਨਾਂ ਦੇ ਸਹਾਰੇ ਚੱਲਾਂਗੇ, ਇਹਨਾਂ ਦਾ ਓਟ ਆਸਰਾ ਲਵਾਂਗੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।